ਚੱਲ ਵੀ ਜੰਬਰਾ, ਘਰ ਨੂੰ ਚੱਲੀਏ। ਵੈਸੇ ਖੇਤ ਤਾਂ ਕੋਈ ਹੈ ਨਹੀਂਗਾ, ਪਰ ਨਹਿਰ ਵਾਲੇ ਖਾਲੇ ਤੇ ਮਾਰੀਏ ਗੇੜਾ। ਚੱਲ ਫਿਰ ਉਧਰ ਨੂੰ ਹੀ ਚੱਲਦੇ ਆਂ। ਮੂੰਹ ਚ ਦਹੀਂ ਜਮਾਈ ਖੈਣੀ ਲਾਈ ਆ, ਬੋਲਦਾ ਨਹੀਂ ਫਿਰ।
ਕਿੱਧਰ ਕਿਹੜੀ ਬਿਮਾਰ ਤੇ ਅੱਜ?
ਚੱਲੋ ਚੱਲ ਤਿੱਤਰਾ ਆ ਲੀਆਂ ਪੈ ਜਾ ਇੱਥੋਂ, ਪਾਸੇ ਮੈਨੂੰ ਜਾਣ ਦੇ। ਨਾਲੇ ਦੱਸੀ ਨਾ ਕਿਸੇ ਨੂੰ, ਸੁਣ ਗਿਆ?
ਪੈਸੇ ਲੱਗਣਗੇ।
ਜਵਾਨੀ ਵਰਗਾ ਤੇਰਾ ਮੂੰਹ ਆ, ਭਾਲਦਾ ਤੂੰ ਪੈਸੇ ਆ। ਪਾਸੇ ਉਥੋਂ ਚੱਲ।
ਸਾਲਾ ਕੌੜ ਤੂਮਾ ਜੇ ਸੂਈ ਕੁੱਤੀ ਵਾਂਗੂ ਪੈ ਗਿਆ। ਮੈਨੂੰ ਲੱਗਦਾ ਇਹਦਾ ਵੀ ਕੰਡਾ ਕੱਢਣਾ ਹੀ ਪੈਣਾ ਅੱਜ, ਜਾਣਾ ਹੀ ਪੈਣਾ ਭਿੰਦੇ ਕੋਲੇ। ਮੈਨੂੰ ਲੱਗਦਾ ਵਾਰੀ ਵੀ ਆਉਂਦੀ ਹੈ, ਪਾਣੀ ਚੋਰੀ ਕਰੂਗਾ ਅੱਜ, ਜਾਣਾ ਹੀ ਪੈਣਾ ਮੈਨੂੰ।
ਛੱਡਦੇ ਆ ਪਾਣੀ ਗੇਰਾ ਤੇ ਉਹਦੇ ਹੋਣ ਤੋਂ ਪਹਿਲਾਂ ਪਹਿਲਾਂ ਭਰ ਲਈਏ। ਪਰ ਮੈਂ ਕੀ ਲੈਣਾ, ਜਿੱਥੇ ਮਰਜ਼ੀ ਜਾਵੇ, ਮੈਨੂੰ ਪਾਣੀ ਨਾਲ ਮਤਲਬ ਆ। ਉਹਦੇ ਆਉਣ ਤੋਂ ਨਾ ਪਹਿਲਾਂ ਦਵਾ ਦਾ ਭਰਿਆ ਜਾਵੇ ਨਾ, ਆ ਚੰਗੀ ਗੱਲ ਆ। ਚੱਲ ਵੀ।
ਹਾਂ ਬਾਈ ਕੁੱਕੂ, ਕਿੱਧਰ?
ਬਸ ਵੈਸੇ ਹੀ ਮੈਂ ਕਿਹਾ ਬਾਈ ਭਿੰਦੇ ਕੋਲੇ ਗੇੜਾ ਮਾਰ ਆਈਏ।
ਅੱਛਾ ਅੱਛਾ ਅੱਛਾ।
ਹੋਰ ਫਿਰ ਕਿੱਦਾਂ, ਝੋਨਾ ਝਾਨਾ ਲੱਗ ਗਿਆ ਸਾਰਾ?
ਉਹ ਕਾਹਦਾ ਝੋਨਾ ਯਾਰ।
ਬਾਈ ਯਾਰ ਮੀਂਹ ਮੂੰਹ ਤਾਂ ਪਏ ਨਹੀਂ ਐਤਕੀ।
ਉਹ ਹੋਰ ਯਾਰ, ਐਤਕੀ ਲੱਗਦਾ ਸਾਉਣ ਸੁੱਕਾ ਹੀ ਲੰਘਾ ਦੇਣਾ ਇਹਨੇ। ਬਹੁਤ ਔਖਾ ਮੀਂਹ ਖਣੋ ਯਾਰ।
ਤੁਹਾਨੂੰ ਕੀ ਲੋੜ ਆ ਮੀਂਹ ਦੀ, ਤੁਹਾਡੇ ਕੋਲ ਤਾਂ ਪਾਣੀ ਬਥੇਰਾ।
ਉਹ ਕਿੱਥੇ ਭਰਾਵਾ, ਮਗਰ ਪਤਾ ਨਹੀਂ ਕਿਹੜਾ ਪਾਣੀ ਵੱਢ ਲੈਂਦਾ, ਹੱਥ ਲੱਗ ਜੇ ਨਾ ਕਿਤੇ ਗਿੱਟੇ ਛਾਂਗ ਦਿਉ।
ਭਲਾ ਯਾਰ ਜੰਬਰ ਦੀ ਵਾਰੀ ਕਿੱਦਣ ਆ?
ਜੰਬਰ ਦੀ ਵਾਰੀ ਉਹ ਤਾਂ ਯਾਰ ਐਤਵਾਰ ਹੁੰਦੀ ਆ, ਉਹ ਐਤਵਾਰ ਹੁੰਦੀ ਵਾਰੀ ਉਹਦੀ। ਉਹਦੀ ਮੇਰਾ ਖਿਆਲ ਅੱਠ ਕੁ ਘੰਟੇ ਚੱਲਦੀ ਵਾਰੀ।
ਉਹ ਯਾਰ ਅੱਜ ਦੁਪਹਿਰੇ ਫਿਰ ਨਹਿਰ ਤੇ ਕੀ ਕਰਨ ਜਾਣ ਡਿਆ ਸੀ? ਉਹ ਤਾਂ ਗੁਰੂਆ ਭੂਤਰੇ ਸਾਹਣ ਵਾਂਗੂ ਜਾਣ ਡਿਆ, ਜਾਂਦਾ ਜਾਂਦਾ ਮੈਨੂੰ ਵੀ ਢੁੱਡ ਮਾਰ ਗਿਆ।
ਅੱਛਾ।
ਪਾਣੀ ਲਾਉਂਦੇ ਲਾਉਂਦੇ ਆ ਗਈ ਤੇਰੀ ਯਾਦ ਨੀ ਕੁੜੀਏ, ਪੁੱਤ ਜੱਟ ਦਾ ਰੋਇਆ ਅੱਧੀ ਰਾਤ ਨੀ। ਇਹਨੇ ਸਾਲੇ ਨੇ ਅੱਧੀ ਰਾਤ ਹੀ ਰੋਣਾ ਸੀ, ਇਹਨੂੰ ਕੋਈ ਕੰਮ ਹੈ ਨਹੀਂ। ਚੱਲ ਇਹਨੇ ਕਿਹੜਾ ਪਾਣੀ ਲਾਉਣਾ, ਪਾਣੀ ਤਾਂ ਮੈਂ ਹੀ ਲਾਉਣਾ। ਪਾਣੀ ਤਾਂ ਚੱਲੀ ਜਾਂਦਾ।
ਪਾਣੀ ਤਾਂ ਚੱਲੀ ਜਾਂਦਾ, ਨਹਿਰ 'ਚ ਪਾਣੀ ਥੋੜ੍ਹਾ ਤਾਂ ਉਹ ਘੱਟ ਚੱਲਦਾ। ਕੋਈ ਆਇਆ ਨਹੀਂ ਵੈਸੇ ਗੇੜਾ ਮਾਰਨ। ਚੱਲ ਸਵੇਰੇ ਕਰ ਦਾਂਗੇ ਬੰਦ, ਚੱਲਣ ਦੇ।
ਵੇਲਾ ਤੁਰਿਆ ਫਿਰਦਾ ਜਾਂ ਕਰਿਓ ਜਾ ਕੇ ਮੂੰਹ ਕਰਕੇ ਆਉਣਾ ਮੈਂ ਜਾ ਕੇ। ਚਲਾ ਖੇਤ ਚੱਲ ਗਏ।
ਅੱਜ ਤਾਂ ਵਾਰੀ ਜੰਬਰ ਦੀ ਨਹੀਂ, ਐਤਵਾਰ ਆ।
ਉਹ ਵਾਰੀ ਦੀ ਉਹਦੀ, ਉਹਦਾ ਭਰਿਆ ਪਿਆ ਯਾਰ ਝੋਨਾ। ਅੱਜ ਕੋਲ ਖੜ ਕੇ ਮੈਂ ਕਿਹਾ ਆਪਦਾ ਹੀ ਕਰਦੇ, ਝੋਨਾ ਸੁੱਕਿਆ ਪਿਆ ਯਾਰ।
ਉਹ ਵੇਖ ਬਾਈ ਯਾਰ, ਕਿੱਡਾ ਗੰਦਾ ਫੇਰ ਛੱਡੀ ਫਿਰਦਾ ਪਾਣੀ ਉੱਥੇ।
ਹੋਰ ਯਾਰ, ਬੰਦਾ ਹੁਣ ਕੀ ਕਵੇ ਯਾਰ, ਹੈਂ? ਵੱਟਾਂ ਤੇਰੀਆਂ ਉੱਤੋਂ ਦੀ ਨਿਕਲੀਆਂ ਪਈਆਂ, ਰੋਜ਼ ਹੀ ਛੱਡੀ ਰੱਖਦਾ ਪਾਣੀ। ਆਪਾਂ ਛੱਡਦੇ ਹੁਣ। ਚੱਲ ਬਹਿ ਜਾ ਇੱਥੇ, ਇੱਧਰ ਆ ਜਾ। ਝੋਨਾ ਮਾੜਾ ਹੀ ਆ, ਚੱਲ ਕੋਈ ਨਹੀਂ,
ਉਹ ਤਾਂ ਤੇਰਾ ਯਾਰ ਬੰਦਾ ਇਹਨੂੰ ਪੁੱਛਣ ਵਾਲਾ ਹੋਵੇ, ਮ- ਪਾਣੀ ਇਹਦਾ ਝੋਨੇ 'ਚ ਫੁੱਲ ਆ ਤੇ ਮੋਗੇ ਕਿੱਧਰ ਨੂੰ ਛੱਡੀ ਫਿਰਦਾ।
ਚੱਲ ਕੋਈ ਨਹੀਂ, ਆ ਜਾਂਦੇ ਆ ਜਾਂਦੇ। ਪਾਣੀ ਤੇ ਅੱਜ ਆਪਾਂ ਹੀ ਲਾਉਣਾ, ਪਾਣੀ ਤੇ ਅੱਜ ਮੈਂ ਹੀ ਲਾਉਣਾ ਆ ਗੁਰੂਆ। ਇਹਦਾ ਝੋਨਾ ਫੁੱਲ ਹੋਇਆ ਪਿਆ, ਆਪਣਾ ਸੁੱਕਿਆ ਪਿਆ ਝੋਨਾ ਮੇਰਾ ਤੇ।
ਇਹਦਾ ਝੋਨਾ ਵੱਟਾਂ ਦੇ ਉੱਤਰ ਹੀ ਹੋਈ ਜਾਂਦਾ।
ਚੱਲ ਕੋਈ ਨਹੀਂ। ਉਹ ਆ ਬਈ ਜੰਬਰਾ, ਆ ਜਾ, ਬਹਿ ਜਾ।
ਉਹ ਮੈਂ ਇੱਥੇ ਬਹਿਣ ਨਹੀਂ ਆਇਆ, ਮੈਂ ਆਵਦੀ ਵਾਰੀ ਲਾਉਣ ਆਇਆ।
ਉਹ ਭਰਾਵਾ, ਵਾਰੀ ਹੁਣ ਤੇਰਾ ਫੁੱਲ ਤੇ ਹੋਇਆ ਪਿਆ, ਤੂੰ ਫੇਰ ਨਹੀਂ ਗੱਲ ਉਹ ਤੇਰੀ ਯਾਰ ਜਵਾਕਾਂ ਵਾਲੀ। ਇੱਧਰ ਝੋਨਾ ਸਾਰਾ ਸੁੱਕਿਆ ਪਿਆ ਮੇਰਾ। ਮੈਂ ਕੱਲ ਵੀ ਵਾਰੀ ਤੇਰੇ ਪਈ ਗਈ ਆ।
ਉਹ
ਆ ਜਾ, ਬਹਿ ਜਾ ਤੂੰ।
ਉਹ ਨਹੀਂ ਨਹੀਂ, ਬਹਿਣਾ ਨਹੀਂ। ਨਾਲੇ ਪਾਣੀ ਕਿਹਨੂੰ ਪੁੱਛ ਕੇ ਛੱਡਿਆ ਤੁਸੀਂ?
ਉਹ ਪੁੱਛ ਕੇ ਛੱਡਣ ਨੂੰ ਗੁਰੂਆ, ਤੂੰ ਗਾੜੀ ਪੁੱਛ ਕੇ ਛੱਡਦਾ ਨਾ, ਤੂੰ ਵੀ ਤਾਂ ਰਾਤ ਨੂੰ ਉਵੇਂ ਛੱਡ ਲੈਣਾ ਨਾ।
ਮੇਰੇ ਕੋਲੇ ਦੋ ਕਿੱਲੇ ਵੱਧ ਆ, ਤੁਹਾਨੂੰ ਇਸੇ ਗੱਲ ਦਾ ਸਾੜਾ ਹਨਾ।
ਉਹ ਭਰਾਵਾ, ਅਸੀਂ ਤਾਂ ਕਦੇ ਇਹ ਗੱਲ ਸੋਚੀ ਨੀ ਗੀ। ਮੈਂ ਹੁਣ ਰਾਤ ਨੂੰ ਤੂੰ ਪਾਣੀ ਵੱਢ ਲੈਣਾ, ਬੰਦੇ ਦੱਸਦੇ ਹੀ ਆ ਮੈਨੂੰ, ਤੇ ਅਸੀਂ ਤਾਂ ਕਦੇ ਤੈਨੂੰ ਕੁਛ ਕਿਹਾ ਨੀ ਗਾ।
ਕਿਉਂ ਨਹੀਂ? ਆਹੋ ਪਤਾ ਮੈਨੂੰ ਕਿਹੜੇ ਦੱਸਦੇ ਆ, ਉਹਨਾਂ ਦੇ ਵੀ ਲੱਤ ਬਾਂਹ ਤੋੜਨੀ ਪੈਣੀ ਹੈ।
ਕਾਹਨੂੰ ਕਾਹਨੂੰ ਬਾਈ, ਆਪਾਂ ਕਾਹਤੋਂ ਕਿਸੇ ਦੀ ਲੱਤ ਬਾਂਹ ਤੋੜਨੀ ਆ?
ਕਿਉਂ ਨਹੀਂ ਤੋੜਨੀ ਆ ਤਾਂ ਵੇਖਾਂਗੇ।
ਉਹ ਛੱਡ ਯਾਰ, ਕਿਹੜੀਆਂ ਗੱਲਾਂ, ਬਹਿ ਯਾਰ ਤੂੰ।
ਨਹੀਂ ਬਹਿਣਾ ਬੂਣਾ ਨਹੀਂ, ਮੈਂ ਤਾਂ ਆਵਦੀ ਵਾਰੀ ਲਾਉਣੀ ਆ। ਆ ਕਰੋ ਆਵਦੇ ਮੂੰਹੇ ਬੰਦ।
ਉਹ ਯਾਰ ਛੱਡ, ਕਿਹੜੀਆਂ ਗੱਲਾਂ ਕਰਦਾ ਯਾਰ ਤੂੰ।
ਪਾਣੀ ਪਾਣੀ ਤਾਂ ਮੈਂ ਹੀ ਲਾਉਂਗਾ,
ਉਹ ਯਾਰ ਫਿਰ ਐਂ ਕਰ ਲੇਗਾ ਤੂੰ ਬੰਦ ਯਾਰ?
ਮੈਂ ਹੀ ਕਰੂੰਗਾ। ਉਹ ਜਾ, ਵਾਰੀ ਮੇਰੀ, ਮੈਂ ਹੀ ਲਾਉਂਗਾ ਵਾਰੀ ਆਪਦੀ।
ਖੜ ਜਾ ਤੇਰੀ ਮੈਂ।
ਓ ਚੋ, ਉਹ ਵਾਰੀ ਮੇਰੀ ਹੈ, ਜਦੋਂ ਮੈਂ ਲਾਉਣਾ ਵਾਰੀ ਆਪਦੀ। ਓ ਓ ਕੁੱਕੂਆ, ਓ ਕੁੱਕੂਆ, ਆ ਹਰਦਾ ਨੀ ਕੁੱਕੂਆ ਏ।
ਮਾਰ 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 ਇਹਦੀ ਗਿੱਚੀ ਚ, ਮਾਰ ਇਹਦੀ, ਮਾਰ
ਓ ਓ ਓ ਵਾਰੀ ਮੇਰੀ ਆ।
ਮਾਰ ਇਹਦੀ ਗਿੱਚੀ ਦੇ ਤਾਰੇ ਦੇ।
ਬੰਦਿਆ ਲੋਰ ਪਾੜਤੀ ਓਏ, ਤੂੰ ਜਗ੍ਹਾ ਜੜ ਦੀ ਹੱਕ 'ਚ ਫੇਰ ਮਾਰਦਾ। ਐ ਮਸਾਂ ਤਾਂ ਨਵੀਂ ਲੋਰ ਲਿਆਂਦੀ ਸੀ, ਇਹਨੇ ਚੱਕ ਕੇ ਪਾੜ ਤੇ। ਹੁਣ ਘਰੇ ਬਾਪੂ ਨੇ ਕੁੱਟਣਾ, ਇੱਥੇ ਇਹਨੇ ਕੁੱਟਿਆ।